ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਹ ਮੈਡਮ ਆ ਗਏ, 10 ਦੇ 13 ਤਰੀਕ ਤੋਂ ਪਰੇਸ਼ਾਨ ਹੋ ਰਹੇ ਹਾਂ ਅਸੀਂ।
ਹਾਂਜੀ।
13 ਤਰੀਕ ਤੋਂ ਪਰੇਸ਼ਾਨ ਹੋਏ। ਅੱਜ ਕਿੰਨੀ ਡੇਟ ਹੋਈ? 22, 23 ਹੋ ਗਈ ਆ।
ਹਾਂਜੀ।
23 ਹੋ ਗਈ ਤੇ 12 ਤੇ 13 ਦੇ ਅਸੀਂ ਵੇਟ ਕਰ ਰਹੇ ਹਾਂ।
ਓਕੇ।
10 ਦਿਨ ਹੋ ਗਏ। ਸਾਡਾ ਜਿਹੜਾ ਘਰੇ ਸਿਸਟਮ ਸੀ, ਉਹ ਵੀ ਹਿੱਲ ਗਿਆ।
ਹੁਣ ਕੀ ਕਹਿ ਰਹੇ ਆ ਇਹ?
ਨਾ ਜੀ ਨਾ।
ਇਹ ਲਿਖ ਕੇ ਲੈ ਜਾਂਦੇ, ਕੋਈ
ਲਿਖ ਕੇ ਲੈ ਜਾਂਦੇ, ਕੋਈ ਬਾਤ ਨਹੀਂ ਆ ਰਿਹਾ।
ਲਿਖ ਕੇ ਲੈ ਜਾਂਦੇ, ਮੁੜ ਜਾਂਦੇ, ਆ ਜਾਂਦੇ ਆ।
ਪਹਿਲਾਂ ਵੀ ਆਏ ਸੀ ਲਿਖਣ ਇਹ ਕੁਛ?
ਹਾਂ, ਜਿੱਦੇ ਦੀ ਮੰਡੀ ਚੱਲੀ ਆ, 4 ਕੁ ਦਿਨ ਹੋ ਗਏ ਆਉਂਦਿਆਂ ਨੂੰ, ਬਸ ਲਿਖ ਕੇ ਮੁੜ ਜਾਂਦੇ ਆ, ਨਾ ਕੋਈ ਬਾਰਦਾਨਾ, ਨਾ ਕੋਈ ਲੈਫਟ ਦਾ ਇਹਨਾਂ ਕੋਲੇ ਕੁਝ
ਸਰਕਾਰ ਦੀ ਚਾਲ ਆਈ ਇਹ।
ਸਰਕਾਰ ਕੀ ਪੰਜਾਬ ਜਿਹੜਾ ਸਰਕਾਰੀ ਮੰਡੀਕਰਨ ਉਹ ਖਤਮ ਕਰਨਾ ਚਾਹੁੰਦੀ ਹੈ?
ਹਾਂਜੀ, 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 ਬਿਲਕੁਲ।
ਕਰਨਾ ਚਾਹੁੰਦੀ ਹੈ। ਵਪਾਰੀ ਨੂੰ ਮਾਲ ਤਾਂ ਹੀ
ਅਸੀਂ ਤਾਂ ਅੱਗੇ ਪਿਛਲੀ ਦਿੱਲੀ ਬੈਠੇ ਸੀ, ਹੁਣ ਵੀ ਦਿੱਲੀ ਬੈਠੇ, ਹੁਣ ਵੀ ਦਿੱਲੀ ਜਾਣਾ ਸੀ, ਉਹ ਟਾਈਮ ਸਾਡਾ ਵੇਸਟ ਕਰ ਰਹੇ ਆ।
ਖਰਾਬ ਕਰ ਰਹੇ ਆ। ਕਈਆਂ ਨੇ ਆਪਦੀ ਮੂੰਗੀ ਮੱਕੀ ਬੀਜਣੀ ਆ, ਉਹ ਇੱਥੇ ਬੈਠੇ ਆ, 15 ਦਿਨ ਹੋ ਗਏ ਆ, ਕੀ ਕਰਨਗੇ ਉਹ ਲੋਕ ਦੱਸੋ? ਘਰੇ ਆਪਦਾ ਖੇਤੀ ਦਾ ਕੰਮ ਖਰਾਬ ਹੋਈ ਜਾਂਦਾ।
ਆਹ ਲੋਲੀਪੌਪ ਦੇ ਦੇ ਤੁਰੀਆਂ ਜਾਂਦੀਆਂ ਸਰਕਾਰਾਂ, ਭੈਣ ਦੀ ਬੁੱਧੀ ਜਿਹੜੀ ਕੋਈ ਹੈ ਕੋਈ ਭੈਣ ਚੋਦ ਇੱਥੇ ਕੋਈ ਨਿਆਂ ਇੱਥੇ।
ਤੇ ਹੁਣ ਤੁਸੀਂ ਅੱਜ ਬੋਲੀ ਲਾਉਣ ਆਏ ਆ, ਇਹ ਕੀ ਕਹਿ ਰਹੇ ਆ ਤੁਹਾਨੂੰ?
ਕਹਿਣਾ ਕੀ ਆ, ਬਈ ਉਂਗਲਾਂ ਦੇ ਖਿਡਾਉਂਦੇ ਫਿਰਦੇ, ਕਹਿਣਾ ਇਹਨਾਂ ਨੇ ਕੀ ਹੈ? ਉਂਗਲਾਂ ਦੇ ਖਿਡਾਉਂਦੇ ਆ। ਹੈ ਕੋਈ ਸੁਣਵਾਈ ਨਹੀਂ ਇੱਥੇ, ਕੋਈ ਲੈਣ ਨਹੀਂ ਦੇਣ ਨਹੀਂ, ਕੋਈ ਐਮਐਲਏ ਨਹੀਂ ਪੁੱਛਦਾ, ਕੋਈ ਕੁਛ ਨਹੀਂ ਪੁੱਛਦਾ। ਆ ਜਿੱਦਣ ਵੋਟਾਂ ਆਈਆਂ ਧੱਕੇ ਖਾਂਦੇ ਇੱਥੇ ਤੁਰੇ ਫਿਰਦੇ, ਹਰੇਕ ਨੂੰ ਬਾਪੂ ਕਹਿੰਦੇ ਆ।
ਤੁਹਾਨੂੰ ਕਿੰਨੇ ਦਿਨ ਹੋ ਗਏ ਮੰਡੀ 'ਚ ਆਇਆ ਹੋਇਆ ਨੂੰ?
ਯਾਰ ਬਾਈ, ਕਿਸੇ ਨੂੰ ਕਿੰਨੇ ਦਿਨ ਹੋ ਗਏ, ਕਿਸੇ ਨੂੰ ਕਿੰਨੇ ਦਿਨ ਹੋ ਗਏ, ਕਿੰਨੇ ਦਿਨਾਂ ਦੀ ਮੰਡੀ ਸਾਰੀ ਆ ਕੇ ਭਰੀ ਪਈ ਸਾਰੀ ਮੰਡੀ। ਕੋਈ ਪੁੱਛਦਾ ਹੀ ਨਹੀਂ, ਕੋਈ ਇੱਥੇ ਪੁੱਛ ਨਹੀਂ ਗਿੱਛ ਨਹੀਂ ਕਿ ਆਉਂਦੇ ਆਣ ਕੇ ਆਪ ਐਵੇਂ ਕਿਤਾਬਾਂ ਜਿਹੀਆਂ ਚੱਕ ਕੇ ਗੇੜੇ ਕੱਢ ਕੇ ਲੋਕਾਂ ਨੂੰ ਮੂਰਖ ਬਣਾ ਕੇ ਤੁਰੇ ਫਿਰਦੇ ਆ।
ਲਿਫਟਿੰਗ ਦਾ ਕੰਮ ਹੁੰਦਾ ਕਿ ਨਹੀਂ ਹੋ ਰਿਹਾ?
ਹੈਂ?
ਲਿਫਟਿੰਗ ਦਾ ਕੰਮ?
ਕੁਛ ਨਹੀਂ ਹਲੇ, ਹਲੇ ਤਾਂ ਭਰਾਈ ਨਹੀਂ ਹੋ ਰਹੀ ਤੇ ਲਿਫਟਿੰਗ ਕਾਹਦੀ ਹੋਣੀ ਹੈ? ਹਲੇ ਭਰਾਈ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਗੱਲ ਨਹੀਂ ਬਾਤ ਨਹੀਂ।
ਕਹਿਣਾ ਚਾਹੁੰਦੇ ਹਾਂ, ਸਚਨ ਇੰਸਪੈਕਟਰ ਹੈ ਜਿਹੜਾ ਇੱਥੋਂ ਫੂਡ ਸਪਲਾਈ ਦਾ, ਉਹਦੀ ਬਦਲੀ ਕੀਤੀ ਜਾਵੇ, ਨਵਾਂ ਇੰਸਪੈਕਟਰ ਸਾਡੇ ਕੋਲ ਭੇਜਿਆ ਜਾਵੇ, ਨਵਾਂ ਸਟਾਫ ਭੇਜਿਆ ਜਾਵੇ, ਤਾਂ ਸਾਡੀ ਭਲਾਈ ਦੀ ਝਾਕ ਹੈਗੀ ਆ। ਇਹ ਤਾਂ ਮਤਲਬ ਅਸੀਂ ਕਹਿ ਨਹੀਂ ਸਕਦੇ ਕਿ ਅਪਸ਼ਬਦ, ਪਰ ਇਹਨੂੰ ਨਹੀਂ ਨੌਲੇਜ ਨਹੀਂ। ਅੱਗੇ ਬਲਰਾਜ ਹੁੰਦਾ ਸੀ, ਉਹ ਸਾਰਾ ਆਪ ਹੀ ਇਹ ਲਾ ਜਾਂਦਾ ਸੀਗਾ, ਪਰ ਇਹ
ਨਹੀਂ, ਕਣਕ ਦਾ ਮੈਂ ਤਾਂ ਅੱਜ ਤੱਕ ਇੰਨਾ ਚਿਰ ਹੋ ਗਿਆ, ਕਣਕ ਦਾ ਕੋਈ ਇਹਨੇ ਨਹੀਂ ਵੇਖਿਆ ਹੀ ਨਹੀਂ ਕੋਈ ਕਣਕ ਵਾਲਾ ਵੀ ਕਣਕਾਂ ਦੇ ਕਿਵੇਂ ਆ, ਕੀ ਆ, ਕੀ ਇੱਥੇ ਭਾਵੇਂ ਨਵਾਂ ਹੀ ਰੂਲ ਤੋਰ ਲੈਂਦੇ, ਨਵੀਂ ਜਿਹੜੀ ਸਰਕਾਰ ਆਉਂਦੀ, ਨਵਾਂ ਹੀ ਰੂਲ ਤੋਰ ਲੈਂਦੇ।
ਸਚਨ ਵਰਮਾ ਦੀ।
ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿਸਾਨਾਂ 'ਚ ਆ ਉਹ ਗੁੱਸਾ ਉਹਨਾਂ ਦਾ ਜਾਇਜ਼ ਆ। ਜਿਹੜੀ ਫਸਲ ਆ ਮੰਡੀ 'ਚ ਆਈ ਹੋਈ ਨੂੰ ਕਈ ਦਿਨ ਹੋ ਗਏ ਆ, ਜਿਹੜੀ ਹਜੇ ਤੱਕ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਮੰਡੀ 'ਚ ਉਦਾਂ ਦੀ ਹੀ ਉਦਾਂ ਹੀ ਪਈ ਹੋਈ ਆ। ਇਸ ਦਾ ਕੋਈ ਵੀ ਵਾਲੀ ਵਾਰਸ ਨਹੀਂ। ਕਿਸਾਨਾਂ ਦਾ ਜਿਹੜਾ ਗੁੱਸਾ ਉਹ ਬਿਲਕੁਲ ਜਾਇਜ਼ ਆ। ਆਪਾਂ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਕਿ ਜਿਹੜੀ ਇਹ ਫਸਲ ਦੀ ਭਰਾਈ ਜਿਹੜੀ ਉਹ ਕਿਉਂ ਨਹੀਂ ਹੋ ਰਹੀ ਤੇ ਇੰਨੀ ਲੇਟ ਕਿਉਂ ਆ।
ਕਿੰਨੇ ਦਿਨ ਹੋ ਗਏ ਇੱਧਰ?
ਇਹ ਤਾਂ ਜੀ ਮੇਰੇ ਹਿਸਾਬ ਚ ਵੀ 9-10 ਤਰੀਕ ਦੇ ਆਏ ਹੋਏ ਆ ਜੀ।
ਨਾਲੇ ਖਿਲਾਰੀ ਇਹਨਾਂ ਨੇ ਆਪ ਖਿਲਾਰੀ ਰੱਖੀ ਆ।
ਇਹ ਘਟਨਾ ਨਹੀਂ ਗਾ, ਫਿਰ ਅਸੀਂ ਤਾਂ ਚੱਕ ਕੇ ਲੈ ਜਾਂਦੇ ਫਿਰ। ਕੱਲ ਹੁਣ ਇੰਸਪੈਕਟਰ ਸਾਹਿਬ ਨੇ ਆਪ ਦੇਖਿਆ ਨਹੀਂ ਕੁਝ ਜਗਮੋਹਨ ਸਿੰਘ ਕੱਲ ਇੰਸਪੈਕਟਰ ਨੇ ਆਪ ਦੇਖਿਆ, ਜਿੰਨੀ ਮਿਹਨਤ ਅਸੀਂ ਕੀਤੀ ਹੈ ਉਨੀ ਬਹੁਤ ਢੇਰੀ ਖਿਲਾਰੀ ਆ ਅਸੀਂ।
ਕਿੰਨੇ ਦਿਨ ਹੋ ਗਏ ਆਇਆ ਨੂੰ ਜੀ?
10 ਦਿਨ ਹੋ ਗਏ, 10 ਦਿਨ।
10 ਤੋਂ ਵੀ 12 ਹੋ ਚੱਲੇ ਆ ਜੀ। ਵਧੀ ਜਾਂਦਾ ਇਹ ਘਟਨਾ ਨਹੀਂ, ਆਪ ਖਿਲਾਰੀ ਜਾਂਦੇ ਕਿਸਾਨ ਜਮਾਂ ਖਿਲਾਰ ਕੇ ਕਣਕ ਇਕੱਠੀ ਕਰਤੀ, ਇਹਦਾ ਵਧੀ ਜਾਂਦਾ।
ਇੰਸਪੈਕਟਰ ਸਾਹਿਬ ਤੂੰ ਮਿਹਨਤ ਨਹੀਂ ਵੱਧ ਆਪ ਦੇਖਿਆ ਕੱਲ ਖਿਲਾਫ ਦਿਆਂ ਨੂੰ।
ਠੀਕ ਹੈ ਜੀ। ਉੱਤੋਂ ਸੁੱਕੀ ਕਣਕ ਦਾ ਉਹ ਚ ਪਾਉਂਦੇ ਨਹੀਂ ਆਏ, ਬਾਂਹ ਤੁੰਨ ਦਿੰਦੇ ਉਹ ਥੱਲੇ ਤੱਕ, ਉੱਤੋਂ ਕਿਉਂ ਨਹੀਂ ਪਾਉਂਦੇ ਬਈ? ਹੈ
ਕਿਉਂ ਇੰਸਪੈਕਟਰ ਸਾਹਿਬ ਲੈ ਜਾਈਏ ਫਿਰ ਚੱਕ ਕੇ ਢੇਰੀ?
ਚੱਕਣ ਵਾਲਾ ਕੰਮ ਹੀ ਹੈ ਜੀ ਸਾਰੀ ਮੰਡੀ ਚੋਂ।
ਜਿੰਨੀ ਮਿਹਨਤ ਆ ਕੋਲੇ ਖੜੇ ਆ, ਕੋਲੇ ਖੜੇ, ਜਿੰਨੀ ਮਿਹਨਤ ਅਸੀਂ ਕੀਤੀ ਇਹਦੀ ਕੋਈ ਬੰਦਾ ਕਰ ਵੀ ਨਹੀਂ ਸਕਦਾ।
ਕਣਕ ਬਾਈ ਜੀ ਵਧੀ ਜਾਂਦੀ ਕਣਕ ਦੀ ਸੈੱਲ।
ਤੜਕੇ ਮੀਂਹ ਪੈ ਗਿਆ, ਜਦ ਮੀਂਹ ਆ ਜਾਂਦਾ ਤਾਂ ਕਣਕ ਕੀ ਕਰੇ?
ਰਾਤ ਧੱਕੀ ਆ, ਤੜਕੇ ਮੀਂਹ ਆ ਗਿਆ, ਫਿਰ ਫੈਸਲੇ ਦੋ ਹੀ ਆ, ਜ਼ਿਆਦਾ ਕਹਿ ਦੋ ਚੱਕ ਕੇ ਲੈ ਜਾਓ ਤੇ ਜਾਂ ਇਹਦਾ ਰੇਟ
ਜਾਂ ਇਹਨੂੰ ਭਰ ਦਿਓ ਜਾਂ ਬਾਰਦਾਨਾ ਮੰਗਾ ਦਿਓ, ਨਹੀਂ ਚੁਕਾ ਦਿਓ ਜੋਟਾ।
ਬਸ ਦੋ ਫੈਸਲੇ ਆ।
ਦੱਸੋ, ਅਸੀਂ ਚੱਕ ਕੇ ਆਪਦੇ ਘਰੇ ਮਾਰ ਕੇ ਕੰਮ ਨਿਬੇੜ ਗਏ।
ਠੀਕ ਆ ਨਾ ਜੀ?
11 ਦਿਨ ਹੋ ਗਏ ਆ ਮੱਛਰ ਬੈਠਿਆਂ।
ਬਣੀਆਂ, ਤੁਸੀਂ ਮੁਲਾਜ਼ਮ ਵੀ ਬਣੇ ਨਾਲ, ਸਰਕਾਰਾਂ ਤਾਂ ਬਣੀਆਂ ਹੀ ਬਣੀਆਂ, ਸਿੱਧੀ ਗੱਲ ਆਪਣੀ ਗੱਲ ਜੇ ਤਾਂ ਆਈ ਹੈ ਜੀ।
ਨਹੀਂ ਜੀ, ਆਹ ਇੰਸਪੈਕਟਰ ਤੁਸੀਂ
250-300 ਕੱਟਾ ਤੋਲੀ ਜਾਂਦੇ ਹਰੇਕ ਦਾ 250-300 ਇੱਕ ਆੜ੍ਹਤੀ ਦਾ ਕੀ ਬਣੂ? 250-300 ਤੋਲ ਕੇ ਜਿਹਨੇ 15-15 20-20 ਹਜ਼ਾਰ ਕੱਟਾ ਤੋਲਣਾ, 300 ਤੋਲ ਕੇ ਉਹਦਾ ਕੀ ਬਣੂਗਾ?
ਵੀਰ ਮੇਰਾ ਇਹ ਵੀ ਦੱਸ ਦੋ ਨਾ, ਸਰਕਾਰ ਦੀ ਸਪੈਸੀਫਿਕੇਸ਼ਨ 12 ਤੱਕ ਹੈ, 12 ਤੋਂ ਉੱਤੇ ਆਂਦਾ ਮੁਲਾਜ਼ਮ ਦਾ।
ਉਹ 12 ਤੋਂ ਉੱਤੇ 12 ਤੋਂ ਫਿਰ ਜਵਾਬ ਦੇ ਦਿਓ ਜੀ ਵੀ ਨਹੀਂ ਸਾਡੇ ਹੱਥ ਖੜੇ ਆ, ਕਹਿ ਦਿਓ ਆਹ ਕੈਮਰੇ ਸਾਹਮਣੇ ਕਹਿ ਦਿਓ ਸਾਡੇ ਹੱਥ ਖੜੇ ਆ।
ਇੱਕ ਮਿੰਟ ਅੰਕਲ ਜੀ ਪਲੀਜ਼।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕਿੰਨਾ ਤੁਸੀਂ ਕਹਿੰਦੇ ਕਿ ਤੁਹਾਡਾ ਚੈੱਕ ਮੋਇਸਚਰ ਇੱਥੇ ਕਿੰਨਾ ਆਇਆ?
ਇੱਕ ਮੇਰਾ ਨਹੀਂ, ਮੈਂ ਤਾਂ ਸਾਰਿਆਂ ਦੇ ਨਾਲ ਆ, ਮੈਂ ਨਹੀਂਗਾ।
ਸਾਰੇ ਦੇ ਨਾਲ ਆ।
ਹਾਂਜੀ।
ਮੋਇਸਚਰ ਚੈੱਕ ਕੀਤਾ, ਕਿੰਨਾ ਆਇਆ?
ਚੌਥੇ ਹੁਣ ਤਾਂ ਦਿਨ ਕਿੰਨੇ ਹੋ ਗਏ ਨੇ ਜੀ? 12 ਦਿਨ ਹੋ ਗਏ ਕਣਕ ਵੱਢੀ ਹੋ ਗਏ ਨਾ।
12 ਦਿਨ ਗੱਲ ਸੁਣ, ਮੈਂ ਕਹਿੰਦਾ ਮੋਇਸਚਰ ਕਿੰਨਾ ਆਇਆ?
ਮੋਇਸਚਰ ਵਧੀ ਜਾਂਦਾ।
ਕਿੰਨਾ ਆਇਆ, ਕਿੰਨਾ ਦੱਸ ਤਾਂ ਦੇ ਮੂੰਹ।
15 ਤੱਕਣੀ ਕਿੰਨਾ ਆਇਆ ਜੀ?
15 ਕਿੰਨਾ?
ਹਾਂਜੀ, 15 7 1 2 ਆ ਜੀ।
15 15।
ਹਾਂ ਤੇ 11 ਦਿਨ ਹੋ ਗਏ ਕਣਕ ਵੱਢੀ।
ਕੱਲ੍ਹ 15 2 ਸੀਗਾ ਜੀ।
ਇਹ ਮਸ਼ੀਨ 'ਚ ਵੀ ਹੋ ਸਕਦਾ ਫਰਕ ਤੁਹਾਡੀ, ਮਸ਼ੀਨ ਵੀ ਗਲਤ ਹੋ ਸਕਦੀ ਆ। ਕੱਲ
ਮਸ਼ੀਨ ਇੱਕ ਹੋਰ ਮੰਗਾਓ।
3 ਦਿਨ ਹੋ ਗਿਆ ਢੇਰੀ ਖਿਲਾਰੀ ਜਾਂਦੇ ਨੂੰ। ਨਹੀਂ ਨਹੀਂ, ਆਏ ਨਾ, 3 ਦਿਨ ਹੋ ਗਏ ਢੇਰੀ।
ਤੁਸੀਂ ਕਹਿ ਦਿਓ ਸਾਡੇ ਹੱਥ ਖੜੇ ਆ, ਪੰਜਾਬ ਕਰ ਦਿੰਦੇ ਆ।
ਮਸ਼ੀਨ ਹੋਰ ਹੈਗੀ।
ਆਏ 15 ਦਿਨ ਹੋ ਗਏ, ਖਰਾਬ ਨਾ ਕਰੋ।
ਮੈਂ ਕਹਿੰਦਾ ਸਾਨੂੰ ਸਰਕਾਰ ਦੀ ਹਦਾਇਤ ਹੈ।
ਤੁਹਾਨੂੰ
ਸਰਕਾਰ ਤਾਂ ਹੈ ਹੀ ਨਹੀਂ, ਸਰਕਾਰ ਤਾਂ ਹੈ ਹੀ ਨਹੀਂ, ਸਰਕਾਰ ਤਾਂ ਕੋਈ ਨਹੀਂ।
ਆੜ੍ਹਤੀ ਦਾ ਕੀ
ਸਰਕਾਰ ਦੀ ਫਿਰ ਘਾਟੇ ਕਾਹਦੇ?
ਤੁਸੀਂ ਸਾਡੀ ਮਿਹਨਤ ਦੱਸੋ ਲਈ, ਮਿਹਨਤ ਕਿੰਨੀ ਹੋਈ ਹੈ?
ਤੁਸੀਂ ਕਰ ਦਿਓ ਹੱਥ ਖੜੇ ਵੀ ਨਹੀਂ।
ਸਰਕਾਰ ਤਾਂ ਹੈ ਹੀ ਨਹੀਂ, ਜੇ ਸਰਕਾਰ ਹੁੰਦੀ ਤਾਂ ਅੱਜ ਨੂੰ ਕੰਮ ਚੱਲਦਾ ਹੁੰਦਾ।
ਕਿਹੜੀ ਸਰਕਾਰ ਹੈ? ਕੋਈ ਸਰਕਾਰ ਦਾ ਕੋਈ ਮੁਲਾਜ਼ਮ ਹੈ ਕਿ ਸਭ ਆਪੋ ਹੱਥ ਤੁਰੇ ਫਿਰਦੇ, ਕੋਈ ਸਰਕਾਰ ਦਾ ਕੰਟਰੋਲ ਨਹੀਂ।
ਐਂ ਦੇਖ ਲਓ ਜੀ।
ਆ ਜਾਓ ਜੀ।
ਕਿਹੜੀ ਕਿਹੜੀ ਆ ਉਧਰ ਹੀ 5000 ਮੈਂ ਮੁੰਡੇ ਨੂੰ WhatsApp ਕਰਾਂਗਾ। ਵੀ ਇੰਸਪੈਕਟਰ ਸਾਹਿਬ ਸੱਦ ਕੇ ਹੀ ਪੁੱਛ ਲਓ। ਪਹਿਲਾਂ ਹੀ ਕੱਲ ਐ ਪਤਲੇ ਪਤਲਾ ਦਾਣਾ ਦਾਣਾ ਕਰਕੇ ਸਾਰੇ ਥਾਂ ਵਿਹਲਾ ਹੀ ਮੰਡੀ ਚ ਖਿਲਾ ਦਿੱਤੀ। ਉਸ ਤੋਂ ਬਾਅਦ ਮੇਰੇ ਮੁੰਡੇ ਨੇ ਆਣ ਕੇ ਕਣਕ ਖਿਲਾ ਦਿੱਤੀ। ਉਸ ਤੋਂ ਬਾਅਦ ਮੈਂ ਆਪ ਸਾਰੇ ਚੱਕਰਾ ਮਾਰਦਾ ਰਿਹਾ। ਵੈਸੇ ਪਹਿਲੇ ਦਿਨ 14 ਮੌਸਚਰ ਆਇਆ, ਜੇ ਖਿਲਾਰਨ ਤੋਂ 15 ਆ ਗਿਆ, ਅੱਜ 15 ਟੱਪ ਗਿਆ, ਉਹਦਾ ਫਿਰ ਹਾਲ ਦੱਸੋ ਲਈ ਉਧਰੋਂ ਕਣੀਆਂ ਪੈ ਜਾਂਦੀਆਂ। ਅਸੀਂ ਇਸ ਚੀਜ਼ ਦਾ ਇਹ ਕਹਿ ਸਕਦੇ ਹਾਂ ਵੀ ਆੜ੍ਹਤੀ ਦਾ ਹੀ ਆਪੇ ਐਡਜਸਟਮੈਂਟ ਕਰਾਂਗੇ, ਜੇ ਘਟਦੀ ਹੈ ਉਹਨਾਂ ਇਹਦੇ ਨਾਲ ਹੀ ਆਪੇ ਕਰ ਲਾਂਗੇ। ਤੇ ਪਰ ਉਹ
ਨਹੀਂ ਸਪੈਸੀਫਿਕੇਸ਼ਨ
ਸਪੈਸੀਫਿਕੇਸ਼ਨ ਦੇ ਵਿੱਚ ਇੰਸਪੈਕਟਰ ਚੱਕੇ ਗਏ, ਚੱਕੇ ਗਏ।
ਨਹੀਂ, ਕੋਈ ਨਹੀਂ, ਜਿਹੜੀਆਂ ਅੰਡਰ ਸਪੈਸੀਫਿਕੇਸ਼ਨ ਹੋਣਗੀਆਂ ਜ਼ਰੂਰ ਸਾਰੀ ਖਰੀਦੀ ਜਾਊਗੀ।
ਨਹੀਂ, ਖਰੀਦੀ ਤਾਂ ਜਾਊਗੀ, ਅਸੀਂ ਇਹ ਚੀਜ਼ ਲੈਂਦੇ ਆ।
90% ਢੇਰੀਆਂ ਮੌਸਮ ਹੈ, ਬਾਕੀ ਢੇਰੀਆਂ ਆਈਆਂ
ਬੈਠੋ ਤੁਸੀਂ।
ਢੇਰੀ ਦੇ ਵਿੱਚ ਮੋਟਰ ਨਹੀਂ ਕਰਨਾ ਸਵਾ 10 ਦਿਨ ਪਈਆਂ ਨੇ, ਬਿਲਕੁਲ ਨਹੀਂ ਕਰਨਾ। ਮੋਟਰ ਦਾ ਬੋਰੀਆਂ 'ਚ ਪੈਸੇ ਕਰਨਾ ਤੇ ਵਧੂਗਾ, ਘਟਦਾ ਨਹੀਂ।
ਵੇਅਰ ਹਾਊਸ ਦੀ ਪਰਚੇਜ਼ ਹੈ ਜੀ, ਇੰਸਪੈਕਟਰ ਵੀ ਮੌਜੂਦ ਹੈ ਜੀ, ਏਰੀਆ ਮੈਨੇਜਰ ਵੀ ਮੌਜੂਦ ਨੇ ਤੁਹਾਡੇ ਇੱਥੇ ਤੇ ਹੁਣ
ਕੋਈ ਨਹੀਂ, ਜੇ ਕੋਈ ਸ਼ਾਰਟੇਜ ਪਊਗੀ ਅਸੀਂ ਦੇਣਦਾਰ ਆ, ਕੋਈ ਗੱਲ ਨਹੀਂ, ਤੁਸੀਂ ਕਿਹੜਾ ਸਾਡਾ ਖਹਿੜਾ ਤਾਂ ਛਡਾਓ।
ਦੋਵੇਂ ਗੱਲ ਕਰ ਰਹੇ ਆ, 100% ਸੱਚ ਕਰ ਰਹੇ ਆ।
ਕੋਈ ਨਹੀਂ, ਢੇਰੀ ਦੇ ਵਿੱਚ ਮੋਟਰ ਨਹੀਂ ਮੈਡਮ ਘਟਣਾ।
ਭਾਈ, ਤੁਸੀਂ ਰੂਟੀਨ 'ਚ ਗੱਲ ਕਰੋ।
ਇਹ ਰੂਟੀਨ 'ਚ ਹੀ ਆ ਮੈਮ, ਇਹਨਾਂ ਕਿਸਾਨਾਂ ਨੂੰ 10 10 20 20 ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ ਜੀ।
ਕਰਨ ਵਾਸਤੇ
ਹੱਲ ਕਰਨ ਵਾਸਤੇ ਆਏ ਜੀ।
ਮੈਮ, ਹਾਲ ਤਾਂ ਅੱਗੇ ਵੀ ਕਾਲ ਦੋ ਵਾਰੀ ਕੀਤੀ, ਉਦੋਂ ਵੀ ਕੋਈ ਹੱਲ ਨਹੀਂ ਹੋਇਆ। ਅਸੀਂ ਖੁਦ ਕਾਲ ਤੇ ਗੱਲ ਕੀਤੀ ਸੀ।
ਪਰਚੇਜ਼ ਹੈ, ਮੈਂ ਤਾਂ ਇੱਥੇ ਐਜ਼ ਏ ਨੋਡਲ ਏਜੰਸੀ ਆਈ ਹਾਂ।
ਤੇ ਮੈਮ, ਹੁਣ ਕਿਸਾਨ ਵਿਚਾਰਾ ਜਾਵੇ ਤਾਂ ਜਾਵੇ ਕਿੱਧਰ ਨੂੰ? ਰੋਜ਼ ਬਾਰਿਸ਼ ਆ ਜਾਂਦੀ ਹੈ, ਮੋਇਸਚਰ ਤਾਂ ਵਧੀ ਜਾਣਾ ਹੈ।
ਵੀ ਇੱਥੇ ਨਾਲ ਐਡ ਆਨ ਹੋ ਗਈ ਹੈ।
ਪਨਸਪ ਵੀ ਐਡ ਆਨ ਹੋ ਗਈ ਹੈ, ਕੋਈ ਗੱਲ ਨਹੀਂ, ਸਾਰਾ ਦਾਣਾ ਦਾਣਾ ਚੁੱਕਿਆ ਜਾਏਗਾ।
ਨਹੀਂ, ਦਾਣਾ ਦਾਣਾ ਤਾਂ ਚੱਕਿਆ ਜਾਊਗਾ, ਹੁਣ ਚੱਕਿਆ ਕਦੋਂ ਜਾਊਗਾ ਜੀ? ਇਹ ਵੀ ਕਿਸਾਨਾਂ ਨੂੰ ਦੱਸਿਆ ਜਾਵੇ ਨਾ ਕਦੋਂ ਚੱਕਿਆ ਜਾਊਗਾ।
ਅੱਜ ਤੋਂ ਹੀ ਲਿਫਟਿੰਗ ਜਿਹੜੀ ਸਟਾਰਟ ਹੋ ਜੂਗੀ ਅੱਜ
ਤਾਂ ਗੜੇਮਾਰ ਹੋ ਗਈ, ਅੱਧੀ ਤਾਂ ਉੱਤੇ ਖੇਤਾਂ 'ਚ ਹੀ ਰਹਿ ਗਈ ਜਿਹੜੀ ਗੜੇਮਾਰ ਹੋ ਗਈ।
ਥੋੜਾ
ਅਸੀਂ ਤੁਹਾਡੇ ਕੋਲੇ ਅਸੀਂ ਰੋਣਾ ਹੀ ਆ, ਹੋਰ ਅਸੀਂ ਕੁਛ ਨਹੀਂ ਕਰ ਸਕਦੇ। ਜੋ ਤੁਸੀਂ ਸਾਡੇ ਮਿਹਰਬਾਨੀ, ਤੁਹਾਡੇ ਕੋਲੇ ਰੋਣਾ।
ਕੋਈ ਗੱਲ ਨਹੀਂ, ਦੇਖੋ, ਅਸੀਂ ਵੀ ਤੁਹਾਡੀ ਸੇਵਾ ਵਾਸਤੇ।
ਤੇ ਜੇ ਤੁਸੀਂ ਨਾ ਸਾਡੀ ਸੁਣੋਗੇ, ਉਹ ਵੇਖੋ ਸਾਡੇ ਕਿੰਨੇ ਦਿਨਾਂ ਦੀ ਜਾ ਕੇ ਹੁਣੇ ਵੇਖੋ ਕੱਲ
ਜਿਹੜੇ
ਤੁਹਾਡਾ ਹੱਲ ਕੋਈ ਗੱਲ ਨਹੀਂ।
ਘਰ ਬੈਠੇ ਆ, ਪੰਜ ਘਰ, ਅਸੀਂ ਕਿਹਾ ਮੇਰੀ ਕਣਕ ਨਾ
ਜੇ ਤਾਂ ਖਿਲਾਰਦੇ ਆ ਮੌਚਰ ਵੱਧ ਜਾਂਦਾ, ਘਟਣ ਦੀ ਬਜਾਏ ਵੱਧ ਜਾਂਦਾ।
ਢੇਰੀ ਢੇਰੀ ਤੇ ਜਾਈ ਜਾਂਦੇ ਜੀ, ਦੇਖੋ ਤੁਹਾਡੇ ਸਾਹਮਣੇ।
ਇਹ ਨਹੀਂ ਯਾਰ, ਉੱਤੇ ਜਾਂਦਾ ਹੀ ਨਹੀਂ ਯਾਰ, ਤੁਹਾਡੇ ਸਾਹਮਣੇ ਜਾ ਹੀ ਨਹੀਂ ਯਾਰ, ਆ ਜਾ ਕੇ
ਇਹਨੂੰ ਬਦਲੋ ਜੀ ਇਹਨੂੰ।
ਨਾ ਗਿਆ ਹੀ ਨਹੀਂ ਉੱਤੇ।
ਨਹੀਂ, ਕੋਈ ਗੱਲ ਨਹੀਂ, ਜਾਏਗਾ ਤੇ
ਨਹੀਂ, ਇਹ ਕਿਤੇ ਏਦਾਂ ਤਾਂ ਨਹੀਂ ਹੋ ਰਿਹਾ ਜੀ।
ਪੰਜ ਘਰ ਆ ਵਿਚਾਰੇ, ਉਹ ਥੋੜੇ ਥੋੜੇ ਵਾਲੇ ਆ। ਹਾਂ, ਪੰਜ, ਮੈਂ ਕਿਹਾ ਪੰਜ ਘਰ ਆ, ਪੰਜ ਘਰ ਤਾਂ ਕੱਢੋ ਵਿਚਾਰੇ ਉਹ।
ਆ ਜਾਓ।
ਉਹ ਦੇਖੋ ਸਾਰੇ ਆਏ ਆ।
ਉਹ ਇੱਥੇ ਆਉਂਦੇ ਆ, ਉਹ ਆ ਹੀ ਗਏ ਆ।
11 8 ਆ ਕਰਾ ਦਿੰਦੇ। ਕਿਹੜੇ ਜ਼ਿਮੀਂਦਾਰੇ ਦਾ ਢੇਰੀ ਦਾ ਤੁਸੀਂ? ਕੌਣ ਖਰੀਦ ਮੰਡੀ? ਹਾਂਜੀ ਸਰ।
ਇਹ ਕਹਿ ਰਹੇ ਨੇ ਕਿ 12 ਮੌਕਚਰ ਸੀਗਾ ਢੇਰੀਆਂ ਦੇ ਵਿੱਚ, ਉਹਨਾਂ ਦੇ ਭਾਅ ਕਿਉਂ ਨਹੀਂ ਲੱਗੇ, ਦੱਸੋ ਜੀ।
ਇੱਕ ਮਿੰਟ, 12 ਮੋਰਚਰ ਸਾਰੇ।
ਇਹਦਾ ਨਹੀਂ ਕਸੂਰ ਗਾ, ਇਹਨੂੰ ਨਾ ਟੋਕੋ। ਇਹਦਾ ਨਹੀਂ ਕਸੂਰ। ਇਹਨੂੰ ਬਾਹ ਫੜ ਕੇ ਲਿਆ ਮੈਂ ਉੱਥੇ ਢੇਰੀ ਤੇ, ਮੈਨੂੰ ਮੁੰਡਾ ਛਾਣ ਲਈ ਜਾਂਦਾ ਸੀ। ਜਦੋਂ ਮੈਂ ਮੋਕਚਰ ਵਿਖਾ, ਇਹ ਕਹਿੰਦਾ 12 ਦੋ, ਇਹ ਕਹਿੰਦਾ ਭਰ ਦਿਓ ਢੇਰੀ, ਛਾਣ ਕੇ ਢੇਰੀ ਭਰ ਦਿਓ। ਇਹਦਾ ਕੀ ਕਸੂਰ?
ਫਿਰ ਭਰਿਆ ਦੱਸੋ ਕਿਹਨੇ ਨਹੀਂ? ਕਸੂਰ ਦੱਸੋ ਕਿਹਦਾ?
ਪਰ ਇਹ ਨਹੀਂ, ਤੁਸੀਂ ਕਿਹਾ ਸੀ, ਤੁਸੀਂ ਉਹ ਗੱਲ ਤੁਹਾਨੂੰ ਚਿਤਾਰੀ ਗਈ ਗੱਲ ਆ, ਤੁਹਾਨੂੰ ਚਿਤਾਰੀ ਗਈ ਗੱਲ। ਤੁਸੀਂ ਕਹੀ 16 ਮੁਕਚਰ ਆ ਹਜੇ ਵੀ ਕਣਕਾਂ ਸੁੱਕ ਜਾਣ ਦਿਓ।
ਹੁਣ ਭਾ ਲੱਗ ਗਿਆ ਬਾਰਦਾਨਾ ਇਹਨੇ।
ਦੇਖੋ, ਇਹ ਤਾਂ ਕਿੰਨੀ ਮੌਚਰ ਆ, ਇਹ ਤਾਂ ਇੰਸਪੈਕਟਰ ਨੇ ਕਲੀਅਰ ਕਰਨਾ, ਇਹਨਾਂ ਨੇ ਖਰੀਦ ਕਰਨੀ, ਉਹ ਚ ਕੁਝ ਲਿੰਕ ਲੈਣਾ ਦੇਣਾ ਨਹੀਂ ਸਕਦਾ।
ਲੈਣਾ ਦੇਣਾ, ਤੁਹਾਨੂੰ ਪੁੱਛਣ ਦਾ ਸਵਾਲ ਆ ਸਾਡਾ, ਤੁਹਾਨੂੰ ਪੁੱਛਣ ਦਾ।
ਬਾਰਦਾਨਾ ਜੀ ਮੇਰੇ ਕੋਲ ਕੱਲ ਤੱਕ 10,000 ਰੁਪਏ ਪਰਚੇਜ਼ ਲੱਗੀ ਜੀ। ਜਿਹੜੀ ਢੇਰੀ ਹੈ ਉਹ ਸਾਰੀ ਢੇਰੀਆਂ ਜੋਗਾ ਬਾਰਦਾਨਾ ਸਾਰਿਆਂ ਕੋਲ ਹੈਗਾ, ਸਾਰਿਆਂ ਨੇ ਭਰ ਵੀ ਲਿੱਤਾ, ਪੱਕਾ ਵੀ ਕਰਾ ਲਿਆ।
ਫਿਰ ਕੀ ਦਿੱਕਤ ਹੈ?
ਜਿਹੜਾ ਅੱਜ ਲਾਇਆ ਤੇ ਬਾਰਦਾਨਾ ਹੈ ਅੱਜ ਲਾਇਆ।
ਸਰ, ਅੱਜ ਦਾ ਅੱਜ ਆ ਜਾਏਗਾ ਸ਼ਾਮ ਨੂੰ। ਅੱਜ ਦਾ
ਇੱਕ ਮਿੰਟ, ਕੱਲ ਤੱਕ ਢੇਰੀ ਰਹਿੰਦੀ ਹੋਵੇ। ਇੱਕ ਮਿੰਟ ਵੀਰ ਜੀ ਪਲੀਜ਼, ਪਹਿਲਾਂ ਤਾਂ ਇਹ ਦੱਸੋ, 4 ਦਿਨ ਹੋ ਗਏ ਜਿਵੇਂ ਆ ਰਿਹਾ ਮੈਂ, ਕੋਈ ਆੜ੍ਹਤੀਆ ਕਹਦੇ ਵੀ ਮੇਰੀ ਢੇਰੀ ਚੈੱਕ ਨਹੀਂ ਕੀਤੀ ਸੀ, ਜੋ ਸੱਚ ਹੈ ਉਹਦਾ ਮੈਂ ਚੈੱਕ ਕੀਤੀ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰਦਾਰ ਜੀ।
ਕੀ ਕਰੀਏ ਨਾ, ਭਰੀ ਦਾ ਭਰਦੇ ਤਾਂ ਨਹੀਂ ਨਾ, ਚੈੱਕ ਕਰ ਕਰ ਰੱਖੀ ਜਾਂਦੇ ਆ।
ਚੈੱਕ ਕਰੀ ਜਾਂਦਾ ਜੀ।
ਚੈੱਕ ਕਰ ਕਰ ਰੱਖੀ ਜਾਂਦੇ, ਭਰਦੇ ਤਾਂ ਨਹੀਂ ਨਾ।
ਸਾਰੇ ਆੜ੍ਹਤੀਆ ਵੀਰ, ਕੋਈ ਆੜ੍ਹਤੀਆ ਵੀਰ ਕਹਿ ਦੇ ਵੀ ਮੇਰੀ ਢੇਰੀ ਚੈੱਕ ਕਰਕੇ ਰੇਂਜ ਚ ਸੀਗੀ ਤੇ ਨਹੀਂ ਲਿਖੀ, ਦੱਸ ਦਿਓ ਜੀ।
ਨਹੀਂ ਜਨਾਬ, ਹੋਰਾਂ ਮੰਡੀਆਂ 'ਚ ਕਿਵੇਂ ਭਰੀ ਜਾਂਦਾ? ਕੱਲੀ ਲੁਹਾਮਾਂ ਦੀ ਮੰਡੀ 'ਚ ਕੀ
ਲੁਹਾਮਾਂ ਦੀ ਮੰਡੀ 'ਚ ਕੀ ਡਿਫੈਕਟ ਪਿਆ ਸਾਰਾ?
ਹੋਰਾਂ ਮੰਡੀਆਂ 'ਚ ਹੋਰਾਂ ਮੰਡੀਆਂ
ਇਹ ਮੰਡੀ ਖਤਮ ਕਰਨ ਦੇ ਜੱਸ ਜਾਏ, ਮੰਡੀ ਖਤਮ ਕਰਨ ਦੀ ਫੋਕਲ ਪੈੜ ਦੀ ਮੰਡੀ ਕਰਕੇ ਇਹ।
ਕੱਲੀ ਲੁਹਾਮਾਂ ਦੀ ਮੰਡੀ 'ਚ ਕਣਕ ਗਿੱਲੀ ਰਹਿ ਗਈ, ਹੋਰਾਂ ਮੰਡੀਆਂ 'ਚ ਕਿਵੇਂ ਭਰੀ ਜਾਂਦੀ ਕਣਕ?
ਗੱਡੀਆਂ ਤਾਂ ਇਕੱਠੀਆਂ ਹੀ ਆ।
ਇੱਕ ਮਿੰਟ, ਆਥਣ ਸਵੇਰ ਮੀਂਹ ਆ ਜਾਂਦਾ, ਦੱਸੋ ਉਹਦਾ ਜੱਟਾਂ ਦਾ ਕੀ ਕਸੂਰ ਆ? ਕਦੇ ਤੜਕੇ ਮੀਂਹ ਆ ਗਿਆ,
ਗੜੇ ਮਾਰ ਕਰ ਦਿੱਤੀ ਮੁੱਕੀ ਅੱਧੀ
ਅੱਧੇ ਕੁ ਸਾਡੇ ਕਾਕੜੇ ਦਾ ਕਈ ਅੱਧੀ ਗਾਂ ਜਾ
ਖਰਾਬ ਹੋਈ ਜਾਂਦੀ ਆ।
ਆਹ ਪਹਿਲੇ ਦਿਨ ਤੇ ਮੋਰਚਾ ਦੇ
ਢੇਰੀਆਂ ਚੈੱਕ ਕੀਤੀਆਂ ਤੁਸੀਂ?
ਹਾਂਜੀ, ਰਿਜੈਕਟ ਡਿਊ ਟੂ ਫੈਸਲਾ ਆਪਾਂ ਤੇ ਲਿਮਟ ਹੋ ਗਈ 13 ਤੱਕ ਹੀ ਸਹੀ ਹੁੰਦੀ ਹੈ। ਉੱਤੇ ਲਿਖਣਾ ਜੀ ਜਲਦੀ ਆਟਾ ਉੱਥੇ ਤੁਸੀਂ ਸਪੈਸ਼ਲ ਚ ਘੋੜਾ ਭੇਜੀਏ। ਜੇਕਰ ਉੱਥੇ ਮੋਰਚਾ ਚੈੱਕ ਹੋਇਆ, ਉਹਨਾਂ ਨੇ ਮੋਰਚਰ ਕੋਟ ਲਾ ਦੇਣਾ, ਆੜ੍ਹਤੀਆਂ ਨੇ ਫੇਰ ਕਹਿਣਾ ਵੀ ਬਸ ਇਹਨੇ ਮੋਰਚਰ ਕੋਟ ਲਾ ਦਿੱਤਾ ਜੀ। 14 ਤੋਂ ਉੱਤੇ ਵਾਲੇ ਜਿਹੜੇ ਨੇ ਵਾਪਸ ਉਹਨਾਂ ਨੂੰ ਭੇਜੀ ਇਹਨਾਂ ਨੇ ਘੋੜੇ। ਇੱਕ ਘੋੜਾ ਵਾਪਸ ਆ ਗਿਆ, ਕਿਰਾਇਆ ਆੜ੍ਹਤੀ ਨੂੰ ਪੈ ਜਾਂਦਾ ਜੀ। ਉੱਥੇ ਫਿਰ ਇੰਸਪੈਕਟਰ ਨਾਲ ਗੱਲ। ਉਹਨਾਂ ਜਦ ਪੁਲਿਸ ਵਾਲੇ ਨੇ ਪੰਜ ਫੜ ਚੈੱਕ ਕੀਤੇ, ਪੰਜ ਫੜਾਂ ਤੋਂ ਸਿਰਫ ਤੇ ਸਿਰਫ 2500 3000 ਗੱਟਾ ਵੇਚ ਆਇਆ ਪੰਜ ਫੜਾਂ ਦੇ ਜੀ। ਮਤਲਬ
ਇਹ ਤਾਂ ਲੇਬਰ ਮਾਰੀ ਜਾਂਦੀ।
ਕੱਲ ਯਾਰ ਉੱਥੇ ਤਾਂ ਕਿਸੇ ਦੇ ਡਰਮ ਚੋਂ ਲਿਆਏ ਭਰ ਕੇ 12 6 ਦਾ ਉਹ ਮੌਕੇ ਕਣਕ ਦਾ ਕਰਾਇਆ, ਉਹ ਵਿਖਾਈ ਚੈੱਕ ਕਰਾਈ।
ਕਿਹੜੇ ਜ਼ਿਮੀਂਦਾਰ ਦੀ ਤੁਸੀਂ ਕਹਿ ਰਹੇ ਹੋ ਵੀ 12 ਸੀਗਾ ਤੇ ਉਹਦਾ ਭਰਿਆ ਨਹੀਂ, ਦੱਸੋ।
ਕਿਵੇਂ ਜੀ?
ਜਿਹੜਾ ਕਹਿੰਦਾ ਤੁਸੀਂ ਸੁੱਕੀ ਕਣਕ ਸੀ ਉਹਦੀ ਭਰੀ ਨਹੀਂ, ਕਿ ਉਹ ਕਿਹੜਾ ਸੀ ਉਹ?
ਇੱਕ ਮਿੰਟ
ਨਹੀਂ ਨਹੀਂ, ਦੱਸੋ।
ਇੱਕ ਮਿੰਟ ਜੀ, ਕਿਹੜੇ ਆੜ੍ਹਤੀ ਤੇ ਸੀਗਾ ਵੀਰ? ਹਾਂਜੀ,
ਉਹ ਦੀ ਜਿਹੜੀ ਇੱਕ 300 ਗੱਟੇ ਦੀ ਲੱਗੀ ਸੀ ਨਾ, ਤਕਲੀਫ ਇਹ ਹੋ ਗਈ, ਬਾਰਦਾਨਾ ਨਹੀਂ ਸੀ ਆਇਆ ਉਹਨਾਂ ਕੋ ਬਾਹਰ।
ਹਾਂਜੀ, ਮੈਂ ਲਿਖ ਲਈ
ਇੱਕ ਸੈਕਿੰਡ ਯਾਰ, ਇੱਕ ਸੈਕਿੰਡ, ਇੱਕ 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 ਜਦੋਂ ਕੋ ਇੱਕ ਇੱਕ ਜਣਾ ਬੋਲੋ ਤਾਂ ਕਿ ਮੈਂ ਆਪਾਂ ਫਿਰ ਮੈਨੂੰ ਪਤਾ ਵੀ ਲੱਗੇ ਤਾਂ ਆਪਾਂ ਹੱਲ ਵੀ ਕਰੀਏ।
ਹਾਕਮ ਦਾ ਲਿਖ ਲਈ ਸੀ, ਢੇਰੀ ਲਿਖ ਲਈ ਸੀ ਇਹਨਾਂ ਨੇ ਜੀ, ਬਾਰਦਾਨਾ ਨਹੀਂ ਮਿਲਿਆ ਇਹਦੇ ਕਰਕੇ ਬਾਰਦਾਨਾ।
ਸਰਦਾਰ ਸਾਹਿਬ ਦੇਖੋ, ਮੈਂ ਮਾਫੀ ਚਾਹੁੰਦਾ, ਥੋੜਾ ਨਾ ਆੜਤੀਆਂ ਨੂੰ ਤੁਸੀਂ ਵੀ ਨਾ ਗੁੰਮਰਾਹ ਨਾ ਕਰਿਆ ਕਰੋ। ਤੁਸੀਂ ਕਰਦੇ ਹੋ ਜ਼ਿੰਮੇਦਾਰਾਂ ਨੂੰ ਗੁੰਮਰਾਹ, ਔਰ ਮੈਂ ਬਰਦਾਸ਼ਤ ਨਹੀਂ ਕਰਨਾ। ਕਿਤੇ ਨਾ ਕਿਤੇ ਤੁਹਾਡੀ ਆੜਤੀਆਂ ਦੀ, ਸਟਾਫ ਦੀ, ਦਫ਼ਤਰ ਦੀ ਆਪਸੀ ਤਾਲਮੇਲ ਦੀ ਘਾਟ ਹੁੰਦੀ ਹੈ। ਤੁਸੀਂ ਇਹਨਾਂ ਨੂੰ ਉਂਗਲ ਦੇ ਦਿੰਦੇ ਹੋ, ਇਹ ਮੇਰੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ, ਕੋਈ ਧਰਨਾ ਲਾ ਦਿੰਦਾ। ਦੱਸੋ, ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰੂੰਗਾ। ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਹਨੇ ਢੇਰੀ ਲਿਖ ਲਈ ਸੀ, ਇਹਦੇ 'ਚ ਕਿਹਦਾ ਕਸੂਰ ਹੈ ਦੱਸੋ?
ਬਾਰਦਾਨਾ ਨਹੀਂ ਆਈ ਸਾਡੇ
ਤੇ ਯਾਰ ਬਾਰਦਾਨਾ, ਫਿਰ ਬਾਰਦਾਨੇ ਵਾਲੀ ਗੱਲ ਕਰੋ ਨਾ। ਹੁਣ ਉਹਨੂੰ ਤਾਂ ਨਾ ਪਤਾ, ਉਹਨੂੰ ਕੀ ਪਤਾ ਵੀ ਇਹਦੇ 'ਚ ਕੀ।
ਫਿਰ ਉਹਨੂੰ ਨਹੀਂ ਪਤਾ ਤਾਂ ਮੈਂ ਕੀ ਹਾਂਜੀ, ਅਸੀਂ ਤਾਂ ਬਾਹਰ ਜਦੋਂ
ਤੇ ਫਿਰ ਇਹ ਦੱਸਣਾ ਕਿਹਨੇ ਹੈ? ਨਹੀਂ ਨਹੀਂ, ਫਿਰ ਤੁਸੀਂ ਤਾਂ ਦੱਸੋ ਨਾ, ਕਿਸਾਨ ਨੂੰ ਤਾਂ ਦੱਸੋ ਤੁਸੀਂ ਜ਼ਿਮੀਂਦਾਰ ਨੂੰ ਵੀ ਤੇਰੀ ਢੇਰੀ ਲਿਖੀ ਗਈ ਯਾਰ, ਅਗਲੇ ਨੂੰ ਪਤਾ ਮੇਰੀ ਢੇਰੀ ਲਿਖੀ ਗਈ, ਮੈਂ ਤਾਂ ਵਿਹਲਾ ਹੋ ਗਿਆ ਨਾ, ਭਰਾਉਣਾ ਤਾਂ ਤੁਸੀਂ ਹੈ ਮਾਲ।
ਨਹੀਂ, ਉਹ ਜ਼ਿਮੀਂਦਾਰ ਨੂੰ ਪਤਾ ਹੈ ਜੀ ਬਾਰਦਾਨਾ ਨਹੀਂ ਆਇਆ ਕਰਕੇ ਨਹੀਂ ਭਰੀ ਗਈ।
ਹੁਣ ਬਾਰਦਾਨਾ ਹੈਗਾ
ਹੁਣ ਵੀ ਪਿਆ ਹੀ ਹੈ ਬਾਰਦਾਨਾ।
ਹੁਣ ਵੀ ਬਾਰਦਾਨਾ ਪਿਆ ਹੀ
ਭਰਾ ਕੇ ਦਿਓ।
ਅੱਜ ਰੇਟ ਲੱਗੇ ਆ ਬਾਰਦਾਨਾ ਹੁਣ।
ਜਦੋਂ ਵੀ ਹੁਣ ਮੀਂਹ ਆਈ ਜਾਂਦਾ ਉਸ ਹਿਸਾਬ ਨਾਲ
ਤਾਂ ਏਜੰਸੀਆਂ
ਤੁਸੀਂ ਦੱਸ ਯਾਰ, ਤੇਰੀ ਕੀ ਦਿੱਕਤ ਹੈ?
ਨਿਕਲਣਾ ਹੀ ਨਹੀਂਗਾ।
ਉਹੀ ਢੇਰੀ ਹੈ ਜੀ, ਇਸੇ ਦੀ ਢੇਰੀ ਹੈ ਜਿਹੜੀ ਕਹਿ ਰਹੇ ਆ। ਬਾਰਦਾਨਾ ਹੁਣ ਅੱਜ ਦੂਸਰੀ ਏਜੰਸੀ ਨੇ ਲਾਇਆ ਰੇਟ, ਉਹਨਾਂ ਕੋਲ ਬਾਰਦਾਨਾ ਅੱਜ ਹੈ ਨਹੀਂਗਾ, ਬਾਰਦਾਨਾ ਕੱਲ੍ਹ ਆਊਗਾ।
ਆਊਗਾ ਸਾਰਾ ਦਾ।
ਹਾਂਜੀ, ਜਿਹੜੀ 550 ਦੇ ਰੇਟ ਲਾਤੇ ਆ ਜੀ, ਬਾਰਦਾਨਾ ਉਹਦੇ ਸੁਬਾਹ ਆਊਗਾ। ਹੁਣ ਅਸੀਂ ਕੀ ਕਰ ਸਕਦੇ ਹਾਂ? ਰੇਟ ਲੱਗ ਗਿਆ।
ਇਹਦਾ ਸ਼ਾਮ ਤੱਕ ਨਿਬੇੜੋ ਜੋ ਵੀ ਹੈ।
ਜਿੰਨਾ ਮਾਲ
ਇੱਕ ਰਿਕੁਐਸਟ ਹੈ, ਮੈਂ ਜਿਵੇਂ ਵੇਰ ਤੇ ਪੰਜ ਦਾ ਹੋ ਰਿਹਾ ਇਹ ਜਿਹੜੇ ਕਹਿ ਰਹੇ ਇਹ ਪੰਜ ਸਾਹਿਬ
ਪੰਜ ਸਾਹਿਬ ਦਾ ਕੌਣ ਹੈ?
ਮੇਜਰ ਸਿੰਘ ਕਿੱਥੇ ਹੈ ਬਾਈ? ਕੌਣ ਸੀ ਮੇਜਰ?
ਚਲੇ ਗਏ, ਚਲੇ ਗਏ ਸ਼ਾਇਦ।
ਮੇਜਰ ਸਿੰਘ।
ਇੰਸਪੈਕਟਰ।
ਮੇਜਰ ਜੀ, ਪੰਜ ਸਾਹਿਬ, ਪੰਜ ਸਾਹਿਬ, ਮੇਜਰ।
ਠੀਕ ਹੈ, ਠੀਕ ਹੈ। ਪੰਜ ਸਾਹਿਬ, ਤੁਹਾਡਾ ਬਾਰਦਾਨਾ ਕਿੱਥੇ ਹੈ?
ਕਿੰਨੀ ਪਰਚੇਜ਼ ਕੀਤੀ ਤੁਸੀਂ ਅੱਜ?
ਅੱਜ ਤਾਂ ਪਰਚੇਜ਼ ਹੀ ਥੋੜੀ ਕੀਤੀ, 3000 ਦਾ ਕੱਲ ਸਾਨੂੰ ਆੜ੍ਹਤੀ ਪੰਜ ਆਏ ਸਾਡੇ ਹਿੱਸੇ, ਪੰਜਾਂ ਲੈ ਲਿਆ। ਪੰਜ ਆਏ ਫਾਰਮ ਸਾਡੇ ਹਿੱਸੇ, ਪੰਜਾਂ ਦਾ ਮਾਲ ਲਿਖ ਲੈਣਾ।
ਮੇਰੇ ਵੀ ਵੇਖਣਾ ਜੀ।
ਤੁਹਾਡਾ ਵੀ ਦੇ ਲੈਣਾ।
ਤੁਸੀਂ ਬਾਰਦਾਨਾ ਕਿੰਨਾ ਆ ਗਿਆ?
ਤੇ ਬਾਅਦ ਲੋਡ ਹੋ ਰਿਹਾ, ਝੂਠ ਬੋਲਾਂ।
ਸ਼ਾਮ ਤੱਕ ਬਾਰਦਾਨਾ
ਤੱਕ ਆ ਜਾਏਗਾ। ਜੇ ਬੜਾ ਜ਼ਰੂਰੀ ਹੈ ਤਾਂ ਪਰਚੀ ਲੈ ਜਾਓ ਤਾਂ ਉੱਥੋਂ ਲੈ ਆਓ। ਜੇ ਬੜੀ ਜ਼ਰੂਰੀ ਕਿਨ ਚਾਹੀਦਾ, ਜੇ ਬੜੀ ਜ਼ਰੂਰੀ ਤੇ ਸ਼ਾਮ ਤੱਕ ਆ ਜਾਊਗਾ।
ਇੱਕ ਮਿੰਟ ਯਾਰ, ਇੱਕ ਮਿੰਟ।
ਤਲਵੰਡੀ ਜੀ।
ਇਹ ਕੋਈ ਜਵਾਬ ਨਹੀਂ ਹੈ ਕਿ ਪਰਚੀ ਮੈਂ ਦੇ ਦੇਣਾ।
ਨਹੀਂ, ਨਹੀਂ, ਮੈਂ ਕਿਹਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, sorry. This is not the reply. You are bound to prepare, ਜਿਹੜਾ ਹੈ ਨਾ, ਤੁਸੀਂ ਪਾਬੰਦ ਹੋ ਇਸ ਗੱਲ ਦਾ, ਤੁਸੀਂ ਬਾਰਦਾਨਾ ਪ੍ਰਬੰਧ ਕਰਕੇ ਦੇਣਾ। ਉਹ ਕਿਉਂ ਲੈ ਕੇ ਆਉਣਗੇ?
ਅਸੀਂ ਦਿਆਂਗੇ।
ਫਿਰ ਇਹ ਆ ਗੱਲ ਕਿ ਤੁਸੀਂ ਮੇਰੇ ਸਾਹਮਣੇ ਕਹਿ ਰਹੇ ਹੋ ਕਿ ਮੈਂ ਪਰਚੀ ਦੇ ਦੇਣਾ।
ਨਹੀਂ, ਮੈਂ ਕਿਹਾ
ਡੀਐਮ ਸਾਹਿਬ ਨਾਲ ਗੱਲ ਕਰਾ ਯਾਰ ਮੇਰੀ।
ਕੋਈ ਚਾਹੀਦਾ ਹੋਵੇ ਕਿਸੇ
ਚਲੋ ਮੈਂ ਦੱਸਾਂ, ਜਿੰਨੀ ਪਰਚੇਜ ਕੀਤੀ ਹੈ, ਪਹੁੰਚਦਾ ਕਰੋ।
ਗੱਡੀ ਲੋਡ ਹੋਈ ਜਾਂਦੀ ਹੈ।
ਤੂੰ ਆਪਦੇ ਡੀਐਮ ਨਾਲ ਮੇਰੀ ਗੱਲ ਕਰਾ।
ਗੱਡੀ ਲੋਡ ਹੋਈ ਜਾਂਦੀ ਹੈ।
ਮੇਰੀ ਡੀਐਮ ਨਾਲ ਗੱਲ ਕਰਾਓ। ਇਹ ਕੀ ਮਤਲਬ ਹੈ ਮੈਂ ਪਰਚੀ ਦੇਣਾ? ਲੈ ਕੇ ਤੁਸੀਂ ਦੇਣਾ ਕਿ ਉਹ ਲੈ ਕੇ ਆਉਣਗੇ?
ਕਰਾਓ ਤੁਸੀਂ ਲੋਡ, ਭੇਜੋ।
ਨਹੀਂ, ਭੇਜ ਦੇਣੇ ਜੀ, ਉਹ ਤਾਂ ਪੂਰੀ ਲੋਡ ਹੋਈ ਜਾਂਦੀ ਜੀ। ਸਤਿ ਸ਼੍ਰੀ ਅਕਾਲ ਸਰ। ਸਰ, ਗੱਲ ਕਰੋ ਸਰ, ਐਮਐਲਏ ਸਾਹਿਬ।
ਹੈਲੋ, ਨਮਸਕਾਰ। ਮੈਂ ਇਸ ਟਾਈਮ ਨਾ ਲੁਹਾਮ ਮੰਡੀ ਦੇ ਵਿੱਚ ਖੜ੍ਹਾ। 5000 ਤੁਹਾਡੀ ਇਹਨਾਂ ਨੇ ਇੰਸਪੈਕਟਰ ਸਾਹਿਬ ਨੇ ਲਿਖ ਲਈ ਹੈਗੀ ਹੈ, ਬਾਰਦਾਨਾ ਆਇਆ ਨਹੀਂ। ਮੈਂ ਇਹਨਾਂ ਨੂੰ ਜਦੋਂ ਕਹਿੰਦੇ ਮੈਂ ਪਰਚੀ ਲਿਖ ਕੇ ਦੇਣਾ, ਤੁਸੀਂ ਲਿਆਓ। ਇਹ ਜ਼ਿਮੀਂਦਾਰ ਥੋੜ੍ਹਾ ਨਾ ਜਾਣਗੇ ਬਾਰਦਾਨਾ ਲੈਣ ਵਾਸਤੇ। ਦੱਸੋ, ਆਪਾਂ ਪ੍ਰੋਵਾਈਡ ਕਰਾਉਣਾ ਇਹਨਾਂ ਨੂੰ। ਇਹ ਮੈਨੂੰ ਜਵਾਬ ਦੇ ਰਿਹਾ ਵੀ ਮੇਰੇ ਸਾਹਮਣੇ ਲੋਕਾਂ ਨੂੰ ਕਹਿ ਰਿਹਾ ਵੀ ਮੈਂ ਪਰਚੀ ਦੇਣਾ। ਇਹਨੂੰ ਸ਼ੋ ਕਾਜ਼ ਨੋਟਿਸ ਜਾਰੀ ਕਰੋ, ਇਹਦੇ ਤੋਂ ਮੈਂ ਸਪਸ਼ਟੀਕਰਨ ਲੈਣਾ ਮੈਂ। ਦੇ ਜਵਾਬ ਉੱਥੇ ਲਿਖਤੀ ਤੌਰ ਤੇ। ਚਲੋ ਜੀ, ਠੀਕ ਹੈ।
ਕਿੰਨੇ
ਹੋਰ ਦੱਸੋ ਜੀ, ਕੋਈ ਸ਼ਿਕਾਇਤ ਆ ਤਾਂ? ਕੋਈ ਹੋਰ ਦੱਸੋ, ਕੋਈ ਦਿੱਕਤ ਆ ਤਾਂ?
ਲੈਫਟਿੰਗ ਦਾ ਸਾਨੂੰ ਦੱਸੋ ਜੀ, ਲੈਫਟਿੰਗ ਦਾ ਮੇਨ ਲੈਫਟਿੰਗ ਦੀ ਹਲੇ ਬਾਉਂਡਰੀ ਬਣੀ, ਲੈਫਟਿੰਗ ਨਾਲ
ਛੱਡ ਦਿਓ, ਜਿਹੜੀ ਚੀਜ਼ਾਂ ਨਹੀਂ
ਸਰ, ਸ਼ਿਕਾਇਤ ਕਾਹਦੀ ਆ? ਕਣਕ ਤੋਲਣੀ ਚਾਹੀਦੀ, ਗੱਲਬਾਤ ਖਤਮ, ਆਹੀ ਗੱਲ ਆ, ਹੋਰ ਕਾਹਦੀ ਗੱਲ ਆ ਜੀ?
ਉਹ ਸ਼ਿਕਾਇਤ ਇੰਦਾ ਬਜ਼ੁਰਗੋ, ਮੇਰੇ ਕਹਿੰਦਾ ਤਾਂ ਕੋਈ ਦਿੱਕਤ, ਮੈਂ ਤਾਂ ਇਸੇ ਕਰਕੇ ਆਇਆ। ਮੈਨੂੰ ਪਰਸੋਂ ਦੇ ਫੋਨ ਆ ਰਹੇ ਨੇ ਲੁਹਾਮ ਮੰਡੀ ਤੋਂ ਲੈ ਕੇ।
ਹਾਂਜੀ।
ਔਰ ਮੈਂ ਪਰਸੋਂ ਤੋਂ ਲੱਗਿਆ ਹੋਇਆ ਸੀ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਕੋਈ ਨਹੀਂ, ਮੈਂ ਕਰ ਰਿਹਾ।
ਕਿਹਾ ਜੀ, ਮੈਂ ਤੁਹਾਨੂੰ ਪੁੱਛ ਗਿਆ, ਕੱਲ੍ਹ ਤੱਕ ਸਾਹਿਬ ਫਾਈਨਲ ਕਰ ਦਿਆਂਗੇ ਕਿਸੇ ਪਾਸੇ ਰਾਤ ਨੂੰ ਮੈਂ ਤੁਹਾਨੂੰ 9 ਵਜੇ।
ਸਾਨੂੰ ਦੇਖੋ, ਇੱਕ ਮਿੰਟ,
ਜੇ ਦਿੱਕਤ ਹੈ 15 ਦਿਨ ਹੋ ਗਏ ਹੁਣ ਬੈਠੇ ਨੂੰ, ਇਹ ਹੁਣ ਤੁਸੀਂ ਲੱਭੋ ਨਾ ਦਿੱਕਤ ਕਿੱਥੋਂ ਤੇ ਕਿੱਥੇ ਕਿਵੇਂ ਦਿੱਕਤ ਆ। ਉਹ ਤੁਸੀਂ ਲੱਭਣੀ ਹੈ ਦਿੱਕਤ, ਦਿੱਕਤ ਅਸੀਂ ਥੋੜ੍ਹੀ ਲੱਭਣੀ ਹੈ।
ਮੀਂਹ ਆ ਗਿਆ ਸੁਬਾਹ।
15 ਦਿਨ ਹੋ ਗਏ ਇੱਥੇ ਬੈਠਿਆਂ ਨੂੰ ਲੋਕਾਂ ਨੂੰ, ਉੱਤੋਂ ਮੀਂਹ ਆ ਜਾਂਦਾ। ਤੁਸੀਂ ਮੌਚਰਾਂ ਨੇ ਮੀਂਹ ਦੇ ਹਿਸਾਬ ਨਾਲ ਮੌਚਰ ਕਿਵੇਂ ਨਿਕਲੂਗਾ? ਉੱਤੋਂ ਮੀਂਹ ਪੈ ਜਾਂਦਾ, ਮੌਚਰ ਉੱਥੇ ਦਾ ਉੱਥੇ ਹੀ।
ਚਲੋ ਕੋਈ ਨਹੀਂ, ਹੁਣ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਜੇ ਫਿਰ ਵੀ ਦਿੱਕਤ ਆਏਗੀ, ਮੈਨੂੰ ਦੱਸੋ, ਮੈਂ ਅੱਧੇ ਘੰਟੇ ਦੇ ਵਿੱਚ ਤੁਹਾਡੇ ਕੋਲ ਪਹੁੰਚੂਗਾ।
ਠੀਕ ਹੈ।
ਮੈਨੂੰ ਸਿਰਫ
ਕਿੰਨੇ ਵਜੇ ਤੱਕ ਆਜੂ ਬਾਰਦਾਨਾ ਜੀ?
ਸਰ, 10 ਮਿੰਟ ਚ ਆ ਰਿਹਾ ਜੀ ਸਾਡਾ।
ਤੁਹਾਡਾ ਮੈਨੇਜਰ ਸਿੰਘ ਕਿੰਨੇ ਵਜੇ ਤੱਕ ਆਜੂ?
ਲਿਫਟਿੰਗ ਮੈਡਮ
ਤੁਸੀਂ ਟਾਈਮ ਦੇ ਦਿਓ, ਜਿੰਨੇ ਵਜੇ ਤੱਕ ਆਊ ਉਹਨੇ ਅਸੀਂ
ਹੁਣ ਇੱਕ ਭਰੀਆਂ ਕਿੰਨੀ ਪਈਆਂ?
10,000 ਬੈਗ ਦੇ ਕਰੀਬ।
ਸਰ, ਭਰਿਆ ਹੋਇਆ? ਕਿਹੜਾ ਠੇਕੇਦਾਰ ਹੈ?
ਸਰ,
ਬੁਲਾਓ ਫਿਰ ਉਹਨੂੰ।
ਸਰ, ਉਹ ਆ ਰਹੇ ਜੀ।
ਨਹੀਂ ਨਹੀਂ, ਬੁਲਾਓ, ਨਹੀਂ ਤਾਂ ਨੋਟਿਸ ਦਿਓ ਉਹਨੂੰ, ਡੀਲਿਸਟ ਕਰੋ ਉਹਨੂੰ। ਕਿਉਂ ਨਹੀਂ ਹੁੰਦਾ ਤਾਂ?
Sir, actually special.
ਉਹ ਯਾਰ, ਸਪੈਸ਼ਲ ਹੁਣ ਇਹਨੂੰ ਰੋਲ ਦਾਂਗੇ ਆਪਾਂ।
ਸਪੈਸ਼ਲ ਚੱਲ ਰਹੀ, ਉਹਨੂੰ ਕਹ ਦੋ ਚਾਰ ਗੱਡੀਆਂ ਭੇਜ ਇੱਥੇ, ਇੱਕ ਵਾਰੀ ਲਿਫਟਿੰਗ ਦਾ ਕਰਾ। ਜੇ ਲਿਫਟਿੰਗ ਹੋਏਗੀ ਤਾਂ ਹੀ ਇੱਥੇ ਮੰਡੀਆਂ 'ਚ ਮਾਲ ਲੱਗੂਗਾ ਕਿਤੇ।
ਹੰਡਾ ਜੀ, ਆਪਣੇ ਨਾ ਟਰੱਕਸ ਵੀ ਭੇਜੋ ਲੋਡਿੰਗ ਵਾਸਤੇ, ਜੇ ਸਵੇਰੇ ਹੁੰਦਾ। ਹਾਂਜੀ, ਠੀਕ ਹੈ ਜੀ, ਭੇਜ ਦਿਓ ਜਲਦੀ ਕਰਾ ਰਹੇ ਪੰਜ ਛੇ ਟਰੱਕ।
ਯਾਰ, ਇਹ ਮੈਨੂੰ ਤਾਂ ਕਹਿਣਾ ਹੀ ਨਾ ਪਵੇ, you are, ਤੁਸੀਂ ਐਕਸਪੀਰੀਅੰਸ ਹੈਂਡ ਬੰਦੇ ਹੋ, ਦੱਸੋ ਜੇ ਮੈਨੂੰ ਹੀ ਕਹਿਣਾ ਪੈ ਜਾਏ ਤਾਂ ਫਿਰ ਫਾਇਦਾ ਕੀ, ਦੱਸੋ?
ਮੀਟਿੰਗ ਦਾ ਇਹ ਰੌਲਾ ਹੈ ਜੀ, ਇਹਨਾਂ ਨੇ ਸਿੱਧੀ ਮੰਡੀ ਲੋਕਲ ਪਾਤੀ ਆ। ਉਹ ਆਂਹਦੇ ਉੱਧਰ ਦੀ ਜਾਣਾ ਸੀ, ਮੁੱਦ ਕੇ ਆਉਂਦੀ ਉੱਧਰ ਦੀ ਕਿਰਾਇਆ ਜਾਂਦਾ ਸਾਨੂੰ ਪੂਰਾ। ਇੱਥੋਂ ਮਾਲਾਂ ਦੇ ਚੱਕਰ ਇਹ ਸਾਨੂੰ ਤਾਂ ਗੁੰਮਰਾਹ ਕਰਦੇ।
ਇਹਨਾਂ ਗੁੰਮਰਾਹ ਕਰਦੇ ਜ਼ਿਮੀਂਦਾਰਾਂ ਨੂੰ, ਕੋਈ ਇਹਦੇ ਵਿੱਚ ਨਹੀਂ, ਸਿਰਫ ਰੌਲਾ ਇਹਨਾਂ ਦਾ ਇੱਥੋਂ ਜਾਣ ਆਉਣ ਦਾ ਜਾਂ ਤਾਂ ਦੀ ਜਾਣਾ ਤੇ ਇੱਧਰ ਦੀ ਸਿੱਧੇ।
ਕੌਣ?
ਆਹ ਜਿਹੜੇ ਆ ਤੁਹਾਡੇ ਜਿੰਨਾ ਚੱਕਣਾ ਮਾਲ।
12 ਤਰੀਕ ਦੇ ਜੀ ਤੇ ਕੱਲ ਜਾ ਕੇ ਲੱਗਾ ਭਾਅ ਬਾਈ 21 ਤਰੀਕ ਨੂੰ। 12 ਤਰੀਕ ਤੁਹਾਨੂੰ ਇੱਧਰ ਸ਼ਾਮ ਨੂੰ ਜਾ ਕੇ ਆਏ ਆ ਤੇ ਅੱਜ 21 ਤਰੀਕ ਨੂੰ ਭਾਅ, ਕੱਲ ਗੱਟੂ ਭਰਿਆ 2-200 ਸਾਡਾ। 9 ਦਿਨਾਂ ਬਾਅਦ ਇੱਕ ਗੱਟੂ ਨਹੀਂ 9 ਦਿਨ ਭਰਿਆ ਤੁਹਾਡੇ ਕੋਲ ਜਦੋਂ ਸ਼ਾਮ ਨੂੰ ਬੈਠੇ ਆਏ ਆ। ਡੀਐਫਸੀ ਫੁੱਲਾਂ ਨੇ 9 ਦਿਨ ਮੰਡੀ ਲੱਗੀ ਜੀ।
ਜੇ ਦੋ ਦੋ
ਏਜੰਸੀ ਨਹੀਂ ਆਈ 9-10 ਦਿਨ, ਦੱਸੋ।
ਏਜੰਸੀ ਇੱਕੋ ਹੀ ਸੀ ਜੀ। ਇਹ ਦਿਨ ਸਾਡੇ ਕੋਲ ਪਰਚੇਜ਼ ਥੋੜੀ ਸਲੋ, ਮੋਇਸਚਰ ਕੰਟੈਂਟ ਕਰਕੇ ਸਲੋ ਕਰ ਰਹੇ ਸੀ।
ਜੀ ਅੱਜ ਤੁਸੀਂ ਆਉਣਾ ਸੀ ਸਾਰਿਆਂ ਨੇ, ਅੱਜ ਹੀ ਆਉਣਾ ਸੀ, ਨਹੀਂ ਕਿਸੇ ਨੇ ਸਾਰ ਲਈ ਸਾਡੀ ਆ ਕੇ।
ਮੇਰੀ ਗੱਲ ਸੁਣੋ, ਇਹਦੇ ਨਾਲ ਲਿਫਟਿੰਗ ਕਰਾ ਕੇ ਇਹਦੀ ਵੀਡੀਓਗ੍ਰਾਫੀ ਤੁਸੀਂ ਮੈਨੂੰ ਭੇਜਣੀ ਹੈ, ਠੀਕ ਹੈ? ਜਿਹੜੀਆਂ ਪੰਜ ਗੱਡੀਆਂ ਆਣਗੀਆਂ, ਪੰਜੇ ਗੱਡੀਆਂ ਦੀ ਮੈਨੂੰ ਵੀਡੀਓਗ੍ਰਾਫੀ ਬਣਾ ਕੇ ਦੇਖਣੀ ਹੈ ਔਰ ਲਿਫਟਿੰਗ ਜਦੋਂ ਹੋਏਗੀ, ਲਿਫਟਿੰਗ, ਸੌਰੀ, ਹਾਂ, ਹੁੰਦੇ ਦੀ ਤੇ ਮੈਨੂੰ ਉਹ ਤੁਸੀਂ ਵੀਡੀਓ ਭੇਜਣੀ ਹੈ।
ਬਾਰਦਾਨੇ ਦਾ ਟਰੱਕ ਪਹੁੰਚ ਗਿਆ।
ਜਦੋਂ ਜਦੋਂ ਬਾਰਦਾਨਾ ਆ ਗਿਆ, ਉਹ ਮੈਨੂੰ ਵੀਡੀਓ ਬਣਾ ਕੇ ਭੇਜਣੀ ਹੈ ਤੁਸੀਂ।
ਬਾਰਦਾਨੇ ਟਰੱਕ ਵੀ
ਹਾਂ, ਚਲੋ ਜੀ, ਆਪਾਂ ਹੁਣ ਮੁੱਦਕੀ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਇਸ ਮੰਡੀ ਵਿੱਚ। ਇੱਕ ਸਭ ਤੋਂ ਵੱਡੀ ਮੇਨ ਗੱਲ ਇਹ, ਇੰਨੀ ਲੇਟ ਕਿਉਂ ਆਏ ਹੋ ਜੀ? ਮੰਨ ਲਓ ਅੱਜ 1 ਤਰੀਕ ਦੀ ਜਿਹੜੀ ਇਹ ਖਰੀਦ ਸ਼ੁਰੂ ਹੋ ਚੁੱਕੀ ਹੈ ਮੰਡੀਆਂ 'ਚ, ਅੱਜ 22 ਤਰੀਕ ਹੋ ਗਈ ਹੈ ਜੀ।
ਬਿਲਕੁਲ ਗਲਤ ਹੈ ਜੀ, 1 ਤਰੀਕ ਤੋਂ ਕੋਈ ਖਰੀਦ ਨਹੀਂ ਸ਼ੁਰੂ ਹੋਈ ਹੈਗੀ। ਕਣਕਾਂ ਹੀ 13-14 ਤਰੀਕ ਤੋਂ ਲੋਕਾਂ ਨੇ ਵੱਢਣੀ ਸ਼ੁਰੂ ਕੀਤੀ, 14-15 ਤਰੀਕ ਤੋਂ ਤਾਂ ਇੱਥੇ ਕਣਕਾਂ ਆਉਣੀ ਸ਼ੁਰੂ ਹੋਈ ਹੈ।
ਨਹੀਂ ਜੀ, ਇੱਥੇ 10-10, 12-12 ਦਿਨ ਹੋ ਗਏ ਕਿਸਾਨ ਬੈਠਿਆਂ ਨੂੰ।
ਬਾਈ ਜੀ, 14 ਦਿਨ, 14 ਤਰੀਕ ਤੋਂ ਲੈ ਕੇ ਅੱਜ 24, ਅੱਜ 10ਵਾਂ ਹੀ ਦਿਨ ਹੈ। ਖਰੀਦ ਸ਼ੁਰੂ ਹੋ ਚੁੱਕੀ, 10,000 ਜਿਹੜਾ ਹੈਗਾ ਗੱਟਾ ਖਰੀਦਿਆ ਜਾ ਚੁੱਕਿਆ। ਦੋ ਏਜੰਸੀ, ਪਹਿਲਾਂ ਇੱਕ ਏਜੰਸੀ ਸੀ, ਮੇਰੇ ਧਿਆਨ ਦੇ ਵਿੱਚ ਜਦੋਂ ਗੱਲ ਆਈ ਹੈ ਕਿ ਜੀ ਸਾਡੇ ਇੱਕ ਏਜੰਸੀ ਹੈ, ਸਾਨੂੰ ਇੱਥੇ ਦੂਜੀ ਏਜੰਸੀ ਅਲਾਟ ਕਰ ਲੈ। ਪਹਿਲੇ ਇੱਥੇ ਵੇਅਰ ਹਾਊਸ ਸੀ, ਅੱਜ ਹੁਣ ਇੱਕ ਕੱਲ ਨਵੀਂ ਖਰੀਦ ਏਜੰਸੀ ਇੱਥੇ ਪੰਜ ਸੱਤ ਜੋੜੀ ਗਈ, ਦੋ ਖਰੀਦ ਏਜੰਸੀਆਂ ਆ ਗਈਆਂ। 10,000 ਗੱਟਾ ਇਹਨਾਂ ਨੇ ਚੱਕ ਖਰੀਦ ਹੋ ਚੁੱਕਿਆ ਤੇ ਬਾਕੀ ਜਿਹੜਾ ਹੈਗਾ ਕੱਲ ਤੱਕ ਇਹਨਾਂ ਨੇ ਚੱਕ ਦੇਣਾ ਹੈ।
ਨਹੀਂ, ਇਹ ਤਾਂ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਕਿ ਮੈਂ ਪਰਸੋਂ ਆਇਆ ਸੀ, ਤੁਹਾਨੂੰ ਵੀ ਕਾਲ ਕੀਤੀ, ਤੁਸੀਂ ਫੋਨ ਨਹੀਂ ਚੱਕਿਆ ਸੀ।
ਮੈਨੂੰ ਕੋਈ ਦਿੱਕਤ ਨਹੀਂ, ਮੇਰੀ ਗੱਲ ਸੁਣੋ, ਮੇਰੇ ਕੋਲ ਜਦੋਂ ਦਿੱਕਤ ਆਈ ਆ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕੱਲ ਆਪ ਆ ਕੇ ਚੈੱਕ ਕਰ ਰਿਹਾ।
ਨਹੀਂ, ਕਿਤੇ ਇਹ ਤਾਂ ਨਹੀਂ ਬਈ ਆਪਾਂ ਪ੍ਰਾਈਵੇਟ ਮੰਡੀਆਂ ਨੂੰ ਬੜਾਵਾ ਦੇ ਰਹੇ ਹਾਂ, ਜਿੱਦਾਂ ਅਡਾਨੀ ਅੰਬਾਨੀ ਹੋਣਾ ਸ਼ੈਲਰਾਂ 'ਚ ਬਈ ਕਿਸਾਨ ਇੱਥੋਂ ਖੱਜਲ ਖਰਾਬ ਹੋ ਕੇ ਜਾਵੇ।
ਬਾਈ ਜੀ, ਇਹ ਇਹ ਤੁਹਾਨੂੰ ਲੱਗਦਾ ਹੈ, ਲੇਕਿਨ
ਨਹੀਂ, ਸਾਨੂੰ ਨਹੀਂ ਲੱਗਦਾ, ਇਹ ਕਿਸਾਨ ਕਿੰਨੇ ਦੁਖੀ ਹੈ।
ਏਜੰਸੀ ਹੈ ਕਿਉਂ? ਅਸੀਂ ਸਰਕਾਰ ਨੇ ਕਣਕ ਦਾ ਇੱਕ ਇੱਕ ਦਾਣਾ ਚੁੱਕਣਾ, ਇੱਕ ਇੱਕ ਦਾਣਾ ਖਰੀਦਣਾ ਹੈ। ਔਰ ਪੂਰੇ ਦੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਭਾਵੇਂ ਉਹ ਬਾਰਦਾਨੇ ਦੀ ਗੱਲ ਹੋਵੇ, ਭਾਵੇਂ ਪਰਚੇਜ਼ ਦੀ ਗੱਲ ਹੋਵੇ, ਭਾਵੇਂ ਲੋਡਿੰਗ ਅਨਲੋਡਿੰਗ ਦੀ ਗੱਲ ਹੋਵੇ, ਭਾਵੇਂ ਲੇਬਰ ਦੀ ਗੱਲ ਹੋਵੇ।
ਸਿਰਫ ਔਰ ਸਿਰਫ ਮੇਰੇ ਪੂਰੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਇਕੱਲਾ ਇੱਕ ਲੁਹਾਮ ਇਸ਼ੂ ਹੈ ਔਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਆੜਤੀਏ ਔਰ ਜਿਹੜੇ ਜ਼ਿਮੀਂਦਾਰ ਨੇ, ਇਹਨਾਂ 'ਚ ਤਾਲਮੇਲ ਦੀ ਘਾਟ ਕਰਕੇ।
ਗੱਲ ਤਾਂ ਉਹੀ ਨਹੀਂ, ਇਹ ਮੰਡੀ ਫੋਕਲ ਪੁਆਇੰਟ 'ਚ ਆਉਂਦੀ ਹੈ, ਦੂਸਰੀਆਂ ਲੋਕਲ ਮੰਡੀਆਂ ਉਹ ਪਹਿਲਾਂ ਤੋਂ ਖਰੀਦ ਚੱਲੀ ਜਾਂਦੀ ਉਹਨਾਂ ਦੀ, ਇਸ ਮੰਡੀ 'ਚ ਹੀ ਕਿਉਂ ਦਿੱਕਤ ਆਈ?
ਮੈਂ ਇਨਸ਼ੋਰ ਕਰਦਾ ਇਸ ਗੱਲ ਨੂੰ, ਕਿਸੇ ਨੂੰ ਕੋਈ ਦਿੱਕਤ ਨਹੀਂ ਆਏਗੀ। ਜੇ ਕੋਈ ਦਿੱਕਤ ਆਏਗੀ ਤਾਂ ਮੈਂ ਐਕਸ਼ਨ ਲਵਾਂਗਾ।
ਓਕੇ, ਧੰਨਵਾਦ।